ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਜਿਹੜੀ ਆਪਾਂ ਜੀ ਵੀਡੀਓ ਰਿਕਾਰਡ ਕੀਤੀ ਆ, ਆਪਣੀ ਪਿੰਡ ਫੂਲ ਤੋਂ ਕੀਤੀ ਹੈਗੀ, ਜਿੱਥੇ ਬਾਈ ਕੋਲੇ ਬਾਈ ਜੀ ਤਾਜੀ ਸੂਈ ਵਹਿੜ ਵਿਕਾਊ ਹੈਗੀ। ਤੁਹਾਨੂੰ ਸਾਰੀ ਜਾਣਕਾਰੀ ਮਾਲਕਾਂ ਕੋਲੋਂ ਇਸੇ ਵੀਡੀਓ ਦਵਾਵਾਂਗੇ। ਬਾਕੀ ਮਾਲਕਾਂ ਦਾ ਮੋਬਾਈਲ ਨੰਬਰ ਬਾਈ ਜੀ ਧੁਰ ਤੋਂ ਧੁਰ ਸਕਰੀਨ ਤੇ ਚੱਲੀ ਜਾਂਦਾ ਹੋਊਗਾ। ਜਿਹੜੇ ਕਿਸੇ ਵੀਰ ਨੂੰ ਵਹਿੜ ਚੰਗੀ ਲੱਗਦੀ ਹੈਗੀ, ਮਾਲਕ ਨਾਲ ਸੰਪਰਕ ਕਰ ਸਕਦੇ ਹੋਗੇ। ਮਗਰ ਇਹਦੇ ਬਾਈ ਜੀ ਵੱਛੀ ਆ ਚੁੱਕੀ ਹੈਗੀ। ਤੇ ਪਹਿਲਾਂ ਉਮੀਦ ਕਰਦੇ ਹਾਂ ਜਿਹੜੇ ਵੀਰ ਆਪਣੇ Nambardar Dairy Farm ਨਾਲ ਜੁੜੇ ਹੋਏ ਆ, ਸਾਰੇ ਠੀਕ ਠਾਕ ਹੋਵੋਗੇ। ਤੇ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਬਾਈ ਜੀ ਆਪਣੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਇਦਾਂ ਦੀ ਹੋਰ ਵੀਡੀਓ ਬਣਾਉਣ ਲਈ ਬਾਈ ਜੀ ਆਪਣਾ ਮੋਬਾਈਲ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ ਇਦਾਂ ਦੀ ਹੋਰ ਵੀਡੀਓ ਬਣਾਉਣ ਲਈ ਬਾਈ ਜੀ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਮਾਲਕਾਂ ਨਾਲ, ਲੈ ਇਹਨਾਂ ਗਾਈ ਬਾਰੇ ਜਾਣਕਾਰੀ। ਅੱਛਾ ਬਾਈ ਜੀ।
ਸਤਿ ਸ੍ਰੀ ਅਕਾਲ ਬਈ।
ਬਾਈ ਜੀ ਨਾਮ ਆਪਣਾ?
ਨਾਮ ਸੁਖਵੀਰ ਆ ਬਈ ਆਪਣਾ।
ਸੁਖਵੀਰ ਆਪਣਾ ਨਾਮ ਹੈ, ਠੀਕ ਹੈ ਬਾਈ ਜੀ। ਤੇ ਘਰ ਕਿੱਥੇ ਰਹੇਗਾ ਬਾਈ ਜੀ ਆਪਣਾ?
ਘਰ ਆਪਣਾ ਬੀਪਰ ਦੇ ਮੰਦਰ ਦੇ ਕੋਲੇ ਆ ਬਈ।
ਬੀਪਰ ਮੰਦਰ ਦੇ ਕੋਲੇ ਆਪਣਾ ਘਰ ਆ ਜੀ, ਠੀਕ ਆ ਬਾਈ ਜੀ। ਤੇ ਬਾਈ ਜੀ ਕਦੋਂ ਤੋਂ ਸੂਈ ਵੀ ਆਪਣੀ ਵਹਿੜ?
ਇਹ ਸਵੇਰੇ ਛੇ ਕੁ ਵਜੇ ਸੂਈ ਆ ਬਈ।
ਸਵੇਰੇ ਛੇ ਕੁ ਵਜੇ ਸੂਈ ਹੈਗੀ, ਠੀਕ ਆ ਬਾਈ ਜੀ।
ਹਾਂ ਹਾਂ
ਤੇ ਜੇਰ ਘੰਟੇ ਨੂੰ ਜੇਰ ਪਈ ਹੋਣਾ ਬਾਈ?
ਹਾਂ ਹਾਂ ਪਹਿਲੇ ਪੈ ਜੂ ਘੰਟੇ ਤੋਂ ਵੀ। ਪੈ ਗਈ।
ਤੇ ਮਗਰ ਇਹਦੇ ਵੱਛੀ ਆ ਗਈ ਬਾਈ?
ਹਾਂ ਹਾਂ ਵੱਛੀ ਆ ਬਈ।
ਠੀਕ ਆ ਬਾਈ ਜੀ। ਤੇ ਸੀਮਨ ਦੀ ਬਾਈ ਜੀ ਆਪਾਂ ਨੂੰ ਪਤਾ ਕੋਈ?
ਸੀਮਨ ਤਾਂ ਆਪਾਂ ਹਸਪਤਾਲ ਚ ਭਰਾਈ ਬਈ, ਸਰਕਾਰੀ ਚ।
ਠੀਕ ਹੈ, ਸਰਕਾਰੀ ਚੰਗਾ ਸੀਮਨ ਲੱਗਿਆ ਤੁਹਾਨੂੰ?
ਸਰਕਾਰੀ, ਹਾਂ ਹਾਂ ਚੰਗਾ ਹੀ ਆ ਬਈ।
ਚੰਗਾ ਸੀਮਨ ਲੱਗਿਆ ਬਾਈ ਜੀ, ਠੀਕ ਹੈ ਨਾ। ਤੇ ਬਾਈ ਜੀ ਕਿੰਨੀ ਉਮਰ ਹੈ ਜੀ ਵੱਛੀ ਦੀ?
ਇਹ ਢਾਈ ਕੁ ਸਾਲ ਦੀ ਆ ਬਈ।
ਢਾਈ ਸਾਲ ਦੀ ਹੈ, ਠੀਕ ਆ ਬਾਈ ਜੀ।
ਹਾਂ, ਦੋ ਦੰਦ ਹੋਊਗੀ।
ਦੋ ਦੰਦ ਆ ਬਾਈ ਜੀ, ਢਾਈ ਸਾਲ ਦੀ ਵੱਛੀ ਆ। ਬਾਕੀ ਅਡਰ ਲੇਵੇ ਦੀ ਫਿਕਸ ਅਡਰ ਲੇਵੇ ਦੀ ਆ ਗਈ ਹੈ ਨਾ ਬਾਈ ਜੀ। ਤੇ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ ਕਰ ਦੂ ਬਾਈ ਇਸ ਬਾਰੇ ਕਰਮਾਂ ਵਾਲੀ?
ਹੂੰ ਹਾਂ। ਉਹ ਤੋਂ ਪਹਿਲੇ ਸੂਏ ਦੇ ਦੂ ਬਈ ਚੌਦਾਂ ਪੰਦਰਾਂ ਲੀਟਰ ਦਾ ਆਰਾਮ ਨਾਲ ਖੁੱਲਾ।
ਚੌਦਾਂ ਲੀਟਰ। ਮਾਂ ਥੱਲੇ ਕਿੰਨਾ ਸੂਈ ਥੱਲੇ?
ਹਾਂ, ਮਾਂ ਲੀਟਰ ਦਾ ਪਹਿਲੇ ਸੀ ਉਹਨੇ ਅਠਾਰਾਂ ਉੱਨੀ ਲੀਟਰ ਦਿੱਤਾ।
ਇਹਦੀ ਮਾਂ ਨੇ ਉਹ ਆਪਣੇ ਘਰ ਦੀ ਸੀ ਬਾਈ?
ਹਾਂ ਹਾਂ ਘਰ ਦੀ ਸੀ ਆਪਣੀ, ਹਾਂ।
ਤੇ ਇਹ ਵੀ ਆਪਣੇ ਘਰ ਦੀ ਆ ਗਈ?
ਇਹ ਵੀ ਘਰ ਦੀ ਆ, ਹਾਂ ਬਈ।
ਠੀਕ ਆ ਬਾਈ ਜੀ, ਤੋਰ ਕੇ ਦਿਖਾ ਦੀ ਥੋੜੀ ਜਿਹੀ ਇੱਥੋਂ।
ਤੋਰ ਦਿੰਦੇ ਆ।
ਠੀਕ ਹੈ ਨਾ ਬਾਈ ਜੀ, ਤੁਹਾਨੂੰ ਤੋਰ ਕੇ ਆਪਾਂ ਬੈਠ ਦਿਖਾ ਦਿੰਦੇ ਆ, ਬਾਹਲੀ ਆਪਾਂ ਲੰਮੀ ਤੋਰ ਦੇਣੀਗੇ। ਬਾਕੀ ਫਿਕਸ ਅਡਰ ਲੇਵੇ ਦੀ ਆ ਚੁੱਕੀ ਹੈ ਜੀ। ਕੁਆਲਿਟੀ ਕੁਆਲਿਟੀ ਤੁਸੀਂ ਅਡਰ ਲੇਵੇ ਚੈੱਕ ਕਰ ਸਕਦੇ ਹੋ ਬਾਈ ਜੀ। ਘੰਟੇ ਨੂੰ ਕਰਮ ਵਾਲੀ ਦੀ ਜੇਰ ਵੀ ਓਕੇ ਹੋ ਜੂਗੀ ਤੇ ਮਾਲਕਾਂ ਕੋਲੋਂ ਤੁਸੀਂ ਜੇਰ ਦੀ ਵੀਡੀਓ ਵੀ ਮੰਗਾ ਸਕਦੇ ਹੋ ਫੋਨ ਕਰਕੇ, ਜਦੋਂ ਜੇਰ ਓਕੇ ਹੋਊਗੀ, ਠੀਕ ਹੈ ਨਾ ਬਾਈ। ਬਾਕੀ ਇੱਥੋਂ ਤੁਸੀਂ ਅਡਰ ਲੇਵੇ ਦੀ ਕੁਆਲਿਟੀ ਦੇ ਫਿਕਸ ਅਡਰ ਲੇਵੇ ਦੀ ਆ ਚੁੱਕੀ ਹੈ। ਬਾਕੀ ਜੇ ਬਾਈ ਹੁਣ ਆਪਾਂ ਗੱਲ ਕਰੀਏ ਸੁਖਵੀਰ ਦੀ ਮੁੱਲ ਬਾੜੀ ਦੀ,
ਮੁੱਲ ਤਾਂ ਆਪਾਂ ਪਝੱਤਰ ਹਜ਼ਾਰ ਕਰਦੇ ਆ ਬਈ।
ਮੁੱਲ ਪਝੱਤਰ ਹਜ਼ਾਰ ਦੇ ਮੌਕੇ ਦੇ ਮਾਨਤਾਨ ਬਾਈ ਜੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਕਰ ਦਾਂਗੇ, ਕੋਈ ਗੱਲ ਨਹੀਂ ਬਈ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਮੋਬਾਈਲ ਨੰਬਰ ਬਾਹਠ ਅੱਠ ਸੌ ਦੋ ਤਰਵੰਜਾ ਛੇ ਸੌ ਅੱਠ।
ਬਾਹਠ ਅੱਠ ਸੌ ਦੋ ਤਰਵੰਜਾ ਛੇ ਸੌ ਅੱਠ। ਬਾਕੀ ਬਾਈ ਜੀ ਮਾਲਕਾਂ ਦਾ ਮੋਬਾਈਲ ਨੰਬਰ ਧੁਰ ਤੋਂ ਧੁਰ ਸਕਰੀਨ ਤੇ ਚੱਲੀ ਜਾਂਦਾ ਹੋਊਗਾ। ਜਿਹੜੇ ਕਿਸੇ ਵੀਰ ਨੂੰ ਗਾਈ ਵਹਿੜ ਚੰਗੀ ਲੱਗਦੀ ਹੈਗੀ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ ਵਹਿੜ ਖਰੀਦਣ ਲਈ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਤਾਂ ਧੰਨਵਾਦ ਸਾਰੇ ਵੀਰਾਂ ਦਾ।